ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਇੱਥੇ ਹੈਗਾ ਆਪਣਾ ਸਵੇਰ ਦਾ ਟਾਈਮ ਤੇ ਜਿਹੜਾ ਇੱਥੇ ਨਾਸ਼ਤਾ ਬਣ ਰਿਹਾ ਸੀ। ਮੈਂ ਕਿਹਾ ਚੱਲ ਨਾ ਨਾਸ਼ਤਾ ਬਣਾ ਲੈਂਦੇ ਪਹਿਲਾਂ ਤੇ ਫੇਰ ਕਰਦੇ ਹਾਂ ਕੋਈ ਕੰਮ। ਤੇ ਕੱਲ੍ਹ ਜਿਹੜਾ ਵਲੌਗ ਜਿਹੜਾ ਆਪਣਾ ਨਹੀਂ ਆਇਆ ਹੈਗਾ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀ ਹੈ ਨਾ, ਜੇ ਮੈਂ ਥੋੜ੍ਹਾ ਜਿਹਾ ਬਣਾਇਆ ਹੈਗਾ ਵਾ, ਮਤਲਬ ਕੋਈ ਪੰਜ ਛੇ ਮਿੰਟ ਦਾ ਹੀ ਬਣਿਆ ਵਾ। ਤੇ ਕਿਉਂਕਿ ਤੁਹਾਨੂੰ ਪਤਾ ਕੰਮ ਬਹੁਤ ਹੀ ਤੇ ਇਸ ਕਰਕੇ ਨਾ ਨਹੀਂ ਬਣ ਪਾਇਆ ਹੈ ਨਾ, ਬੱਚੇ ਦਾ ਹੀ ਤੇ ਉਹਨੂੰ ਬੱਚੇ ਨੂੰ ਵੀ ਫੜਨਾ ਵਾ। ਇਸ ਕਰਕੇ ਜੇ ਤੁਸੀਂ ਕਹੋਗੇ ਤਾਂ ਮੈਂ ਅਪਲੋਡ ਕਰ ਦੂੰਗੀ, ਨਹੀਂ ਤੇ ਅਦਰਵਾਈਜ਼ ਜਿਹੜਾ ਉਹ ਇੱਦਾਂ ਹੀ ਰਹੂਗਾ ਜੇ ਨਹੀਂ ਤੁਸੀਂ ਕਹੋਗੇ ਹੈ ਨਾ। ਤੇ ਜਿਹੜਾ ਹੀ ਮੈਂ ਇੱਕ ਪਾਸੇ ਜਿਹੜੀ ਉਹ ਸਬਜ਼ੀ ਰੱਖ ਲਈ ਸੀ ਤੇ ਇੱਕ ਪਾਸੇ ਜਿਹੜੀ ਉਹ ਫੁਲਕੇ ਮੈਂ ਲਾਉਣ ਲੱਗ ਗਈ ਤੇ ਨਾਸ਼ਤਾ ਆਪਣਾ ਜਿਹੜਾ ਹੋ ਜਾਏਗਾ। ਤੇ ਜਿਹੜਾ ਵਾ ਆਂਟੀ ਵੀ ਆ ਗਏ ਸੀ ਓਨੇ ਚਿਰ ਨੂੰ ਤੇ ਕੱਪੜੇ ਵੀ ਧੁੱਪਦੇ ਪਏ ਸੀ। ਮੈਂ ਕਿਹਾ ਚੱਲ ਨਾ ਸਾਰੇ ਕੰਮ ਨਾਲ ਨਾਲ ਹੀ, ਆਂਟੀ ਬਰਤਨ ਕਰਦੇ ਪਏ ਸੀ, ਨਾਲ ਨਾਲ ਹੀ ਮੈਂ, ਜਨਾਨੀਆਂ ਦੇ ਨਾ ਜਿੰਨੇ ਹੱਥ ਹੋਣ ਓਨੇ ਫਿਰ ਲੱਗ ਜਾਂਦੇ ਹੈ ਨਾ, ਤੇ ਦੋ ਹੱਥ ਆ ਤੇ ਦੋਵਾਂ ਹੱਥਾਂ ਨਾਲ ਚੌਵਾਂ ਵਾਲਾ ਕੰਮ ਕਰ ਲਈਦਾ ਵਾ। ਤੇ ਜਿਹੜਾ ਨਾਲ ਹੀ ਮੈਂ ਨਾਸ਼ਤਾ ਬਣਾ ਲੈਂਦੀ ਹਾਂ ਤੇ ਨਾਲ ਹੀ ਆਂਟੀ ਜਿਹੜੇ ਬਰਤਨ ਜਦੋਂ ਕਰਦੇ ਆ ਤੇ ਨਾਲ ਨਾਲ ਮੈਂ ਲਾਈ ਜਾਂਦੀ ਹੁੰਦੀ ਹਾਂ। ਤੇ ਇਹਦੇ ਨਾਲ ਜਿਹੜਾ ਕੰਮ ਆਸਾਨ ਹੋ ਜਾਂਦਾ, ਆਂਟੀ ਦਾ ਵੀ ਹੋ ਜਾਂਦਾ ਤੇ ਮੇਰਾ ਵੀ ਹੋ ਜਾਂਦਾ ਫਿਰ। ਤੇ ਜਿਹੜਾ ਵਾ ਮੈਂ ਪਹਿਲਾਂ ਨਾਸ਼ਤਾ ਬਣਾ ਲੈਂਦੇ, ਫਿਰ ਫ੍ਰੀ ਹੁੰਦੇ ਹਾਂ।
ਜੇ ਤੁਸੀਂ ਆਈਬ੍ਰੋ ਕਹੋ ਨਾ, ਮੇਰੇ ਤੇ ਬੜੇ ਹੀ ਲਾਈਟ ਆ, ਵੇਖੋ ਲਾਈਟ ਵਾ ਤੇ ਇਹਨਾਂ ਦੀ ਲੈਂਥ ਵੀ ਹੈ ਨਹੀਂ ਹੈ ਨਾ ਹਿਸਾਬ ਦੀ ਆ। ਵੇਖੋ ਹੁਣ ਮੈਂ ਨਾ ਇਹਨੂੰ ਬਣਾਇਆ ਵਾ ਤੇ ਵੇਖੋ ਕਿੰਨਾ ਵਧੀਆ ਲੱਗਣਾ ਨਾ, ਇਹ 'ਚ ਤੇ ਇਹ 'ਚ ਫਰਕ ਵੇਖੋ ਕਿੰਨਾ ਲੱਗਣਾ। ਮੈਨੂੰ ਦੱਸਦੀ ਕਿੱਦਾਂ ਮੈਂ ਕਰਦੀ ਆ। ਮੈਂ ਨਾ ਕੋਈ ਲਾਈਟ ਜਿਹਾ ਜਿੱਦਾਂ ਬਰਾਊਨ ਕਲਰ ਹਨਾ, ਇਹ ਵਾਲਾ ਆਈ ਸ਼ੈਡੋ ਦਾ ਕਲਰ ਕੋਈ ਵੀ ਹਨਾ, ਬਰਾਊਨ ਤੁਸੀਂ ਲੈ ਸਕਦੇ। ਤੇ ਤੁਸੀਂ ਜਿਹੜਾ ਵਾ ਇਦਾਂ ਦਾ ਬਰੱਸ਼ ਲੈਣਾ ਵਾ, ਵੇਖੋ, ਤੇ ਇਹਨੂੰ ਸ਼ੇਪ ਦੇਣੀ ਇਦਾਂ। ਤੇ ਤੁਸੀਂ ਇਦਾਂ ਫਿਲ ਕਰੋਗੇ ਨਾ ਇਹਦੇ ਨਾਲ ਆਈ ਸ਼ੈਡੋ, ਇਹ ਸਾਰਾ ਦਿਨ ਇਦਾਂ ਰਹੂਗਾ। ਤੇ ਜਿਹੜੀ ਤੁਸੀਂ ਆਈਬ੍ਰੋ ਪੈਨਸਲ ਯੂਜ਼ ਕਰਦੇ ਜੇ, ਉਹਦੇ ਨਾਲ ਇਹ ਹੈ ਕਿ ਨਾ ਉਹ ਲੱਥ ਜਾਂਦੀ, ਜਦੋਂ ਹੁਣ ਪਸੀਨਾ ਵਗੈਰਾ ਆਉਂਦਾ ਨਾ ਫਿਰ ਲੱਥ ਜਾਂਦੀ। ਇਹ ਇਦਾਂ ਹੀ ਰਹੂਗਾ ਸ਼ਾਮ ਤੱਕ ਭਾਵੇਂ ਰਹੋ। ਅੱਗੋਂ ਨਹੀਂ ਤੁਸੀਂ ਸ਼ੁਰੂ ਕਰਨਾ ਹੈਗਾ, ਸਿਰਫ ਇੱਥੋਂ ਕਰਨਾ ਤੁਸੀਂ ਸ਼ੁਰੂ। ਫੋਨ 'ਚ ਨਹੀਂ ਵੇਖਿਆ ਜਾਣਾ, ਮੈਂ ਇੱਧਰ ਵੇਖ ਕੇ ਫਿਰ ਤੁਹਾਨੂੰ ਦੱਸਦੀ ਇਦਾਂ ਕਰਕੇ। ਹਾਂ, ਪਹਿਲਾਂ ਇਹਦੀ ਇਦਾਂ ਜਿਹੜੀ ਉਹ ਸ਼ੇਪ ਬਣਾ ਲੈਣੀ ਹੈ ਨਾ, ਕਿੰਨਾ ਡਿਫਰੈਂਸ। ਫਿਰ ਅੱਗੋਂ ਨਾ ਤੁਸੀਂ ਲਾਈਟ ਲਾਈਟ ਫਿਲ ਕਰਨਾ ਇਹਨੂੰ ਇਦਾਂ ਕਰਕੇ, ਜਿੱਦਾਂ ਮੈਂ ਕਰਦੀ ਉਦਾਂ ਹਨਾ, ਮੈਂ ਤਾਂ ਇਦਾਂ ਹੀ ਕਰਦੀ ਆ। ਅੱਗੋਂ ਜਿੱਦਾਂ ਤੁਸੀਂ ਕਰਦੇ ਹੋ ਨਾ ਉਦਾਂ ਤੁਸੀਂ ਕਰ ਸਕਦੇ। ਵੇਖੋ ਨਾ ਦੋਨੋਂ ਆਈਬ੍ਰੋ ਹਨਾ, ਤੇ ਇਦਾਂ ਜਿਹੜੇ ਬਣਾਏ ਵਧੀਆ ਲੱਗਦੇ। ਜਦੋਂ ਮੈਂ ਬਣਾਉਣੀ ਨਾ, ਥਰੈਡਿੰਗ ਵਗੈਰਾ ਕਰਾਉਣੀ ਆ ਨਾ, ਫਿਰ ਮੈਂ ਇਦਾਂ ਜਿਹੜੀ ਉਹ ਸ਼ੇਪ ਦੇ ਕੇ ਰੱਖਦੀ ਇਹਨਾਂ ਨੂੰ। ਤੇ ਮਸਕਾਰਾ ਲਾ ਲਿਆ ਤੇ ਕੱਜਲ ਲਗਾ ਲਿਆ, ਲਿਪਸਟਿਕ ਲਗਾ ਲਈ ਆ। ਇਹ ਚੀਜ਼ਾਂ ਨਾ ਮੈਂ ਇੱਥੇ ਹੀ ਰੱਖਦੀ ਹੁੰਦੀ ਆ, ਜਦੋਂ ਕਿਤੇ ਜ਼ਰੂਰਤ ਪਏ ਉਦੋਂ। ਇਹ ਤੇ ਆਪਣੇ ਮੂਡ ਤੇ ਹੈ, ਜੇ ਮੇਰਾ ਮੂਡ ਹੋਵੇ ਤੇ ਮੈਂ ਮੇਕਅਪ ਕਰ ਲੈਣੀ, ਜੇ ਮੇਰਾ ਮੂਡ ਨਾ ਹੋਵੇ ਨਾ ਫੇਰ ਨਹੀਂ ਮੈਂ ਕਰਦੀ ਹੈਗੀ।
ਇੱਦਾਂ ਮੇਕਅਪ ਕੀਤਾ ਨਾ ਬੰਦਾ ਐਕਟਿਵ ਜਿਹਾ ਰਹਿੰਦਾ ਹਨਾ ਸਾਰਾ ਦਿਨ। ਤੇ ਸਾਰਾ ਕੰਮ ਆਪਣਾ ਹੋ ਗਿਆ ਵਾ ਤੇ ਸਾਢੇ ਕੁ ਬਾਰਾਂ ਦਾ ਟਾਈਮ ਹੋ ਗਿਆ, ਗਿਆਰਾਂ ਕੁ ਵਜੇ, ਸਾਢੇ ਗਿਆਰਾਂ ਵਜੇ ਅਸੀਂ ਨਾਸ਼ਤਾ ਕਰ ਲਿਆ। ਚੀਲਾ ਬਣਾਇਆ ਸੀ ਅੱਜ ਤੇ ਵੇਸਣ ਦਾ ਚੀਲਾ ਬਣਾਇਆ ਸੀ ਤੇ ਉਹ ਆਪਾਂ ਖਾ ਲਿਆ ਦਹੀਂ ਨਾਲ। ਨਾਸ਼ਤਾ ਆਪਣਾ ਹੋ ਗਿਆ ਵਾ, ਸਾਰਾ ਕੰਮ ਵੀ ਹੋ ਗਿਆ, ਸਫਾਈਆਂ ਵਗੈਰਾ ਹੋ ਗਈਆਂ, ਕੱਪੜੇ ਵਗੈਰਾ ਧੁੱਪ ਗਏ ਆ, ਬੱਚਿਆਂ ਨੂੰ ਨਵਾਤਾ, ਬਸ ਬੱਚਿਆਂ ਦੀ ਸੌਣ ਦੀ ਤਿਆਰੀ ਹੈ ਹੁਣ, ਬਸ ਸਵਾਉਣਾ ਇਹਨਾਂ ਨੂੰ। ਤੇ ਚਲੋ ਜੀ, ਇੱਕ ਨਾ ਮੈਨੂੰ ਨਾ ਕਿਸੇ ਨੇ ਕਿਹਾ ਸੀ ਕਿ ਤੁਸੀਂ ਨਾ ਪਹਿਲਾਂ ਨਾਲੋਂ ਚੇਂਜ ਹੋ ਗਏ ਬੜੇ ਜ਼ਿਆਦਾ ਹਨਾ। ਮੈਂ ਤੁਹਾਨੂੰ ਫੋਟੋਆਂ ਵਿਖਾਉਂਗੀ ਆਪਣੀਆਂ ਪਹਿਲੀਆਂ ਵੀ ਹਨਾ, ਵਿਆਹ ਤੋਂ ਪਹਿਲਾਂ ਵੀ ਤੇ ਹੁਣ ਵਾਲੀਆਂ ਵੀ ਹਨਾ, ਤੁਸੀਂ ਵੇਖਿਓ ਵੀ ਉਹ 'ਚ ਤੇ ਇਹ 'ਚ ਕੀ ਡਿਫਰੈਂਸ ਆ ਹਨਾ। ਤੇ ਉਹ ਮੈਂ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਵਿਖਾਉਂਗੀ। ਲਓ ਜੀ, ਇਹ ਤਿੰਨ ਨਾ ਪਾਰਸਲ ਆਏ ਹੋਏ ਸੀ, ਇੱਕ ਤਿੰਨ ਪਾਰਸਲ ਆਹ ਵਾਲੇ ਆਏ ਹੋਏ ਸੀ। ਮੈਂ ਕਿਹਾ ਚੱਲ ਤੁਹਾਨੂੰ ਵਿਖਾ ਦਿੰਦੀ ਹਾਂ ਨਾ। ਉੱਦਣ ਆਏ ਸੀ ਦੋ, ਅੱਜ ਤੀਸਰਾ ਦਿਨ ਵਾ, ਪਰ ਮੇਰਾ ਟਾਈਮ ਨਹੀਂ ਲੱਗਾ ਵੀ ਇਹਨੂੰ ਖੋਲ੍ਹ ਲਵਾਂ ਹਨਾ। ਇਹ 'ਚ ਮੈਂ ਮੰਗਵਾਇਆ ਆਪਣੇ ਬੇਟੇ ਵਾਸਤੇ ਸੂਟ, ਮੈਂ ਤੁਹਾਨੂੰ ਵਿਖਾਉਂਦੀ ਹਾਂ। ਵੈਸੇ ਮੈਂ ਔਨਲਾਈਨ ਹੀ ਪਰਚੇਜ਼ ਕੀਤੇ। ਕੱਲ੍ਹ ਮੈਂ ਜਿਹੜੇ ਸੀ ਉਹ ਜਿੱਦਾਂ ਕੱਲ੍ਹ ਵਰਤ ਸੀ ਤੇ ਉਹਦੇ ਕਰਕੇ ਨਾ ਮੈਨੂੰ ਮੇਰੇ ਲੋਕਲ ਜਿਹੜੇ ਸੀ ਮਾਰਕੀਟ ਤੋਂ ਜਿਹੜੇ ਦੋ ਸੂਟ ਲਿਆਉਣੇ ਪਏ, ਉਹ ਸਗੋਂ ਮੈਨੂੰ ਹੋਰ ਜਰਾ ਸਸਤੇ ਪੈ ਗਏ ਨਾ, ਔਨਲਾਈਨ ਨਾਲੋਂ ਵੀ ਸਸਤੇ ਪੈ ਗਏ। ਉਹ ਵੀ ਬੜੇ ਵਧੀਆ, ਇੱਕ ਮੈਂ ਕੱਲ੍ਹ ਪਾਇਆ ਸੀ ਉਹਨੂੰ, ਇੱਕ ਅੱਜ।
ਲਓ ਜੀ, ਇੱਥੇ ਨਾ ਆਵਾਜ਼ ਆਪਣੀ ਹੋ ਗਈ ਸੀ ਬੰਦ ਅਤੇ ਜਦੋਂ ਮੈਂ ਵਲੋਗ ਜਿਹੜਾ ਸੀ ਉਹ ਚੜ੍ਹਾ ਦਿੱਤਾ ਅਤੇ ਫਿਰ ਮੈਨੂੰ ਪਤਾ ਲੱਗਾ ਕਿਸੇ ਨੇ ਕਮੈਂਟ ਕੀਤਾ ਕਿ ਤੁਹਾਡੀ ਆਵਾਜ਼ ਨਹੀਂ ਆ ਰਹੀ ਜਿੱਥੇ ਤੁਸੀਂ ਪ੍ਰੋਡਕਟ ਆਪਣੇ ਦਿਖਾ ਰਹੇ ਹੋ ਹੈ ਨਾ। ਅਤੇ ਫਿਰ ਮੈਨੂੰ ਡਿਲੀਟ ਕਰਨੀ ਪਈ ਵੀਡੀਓ, ਫਿਰ ਮੈਂ ਮਤਲਬ ਵੋਇਸ ਉੱਥੇ ਦਿੱਤੀ, ਓਵਰ ਕੀਤੀ ਇੱਦਾਂ, ਅਤੇ ਫਿਰ ਮੈਂ ਅਪਲੋਡ ਕੀਤੀ। ਇਹ ਸੂਟ ਮੰਗਵਾਇਆ ਸੀ ਹਾਂ ਮੀਸ਼ੋ ਤੋਂ ਮੈਂ ਮੰਗਵਾਏ ਆ, ਕਿੰਨੇ ਹੀ ਸੂਟ ਮੰਗਵਾਏ ਆ, ਜਿੱਦਾਂ ਮੈਂ ਤੁਹਾਨੂੰ ਹੈ ਨਾ ਹੌਲੀ ਹੌਲੀ ਕਰਕੇ ਵਿਖਾ ਦਿੰਦੀ ਹਾਂ ਹੈ ਨਾ। ਇਹ ਬੜਾ ਵਧੀਆ ਨਾ ਬਣਿਆ ਹੋਇਆ ਸੀ ਜਿਰਾਫ ਜਿਹਾ, ਅਤੇ ਕੱਪੜਾ ਵੀ ਨਾ ਇੱਦਾਂ ਦਾ ਸੀ ਜਿੱਦਾਂ ਥੋੜ੍ਹਾ ਸਰਦੀਆਂ ਵਾਲਾ ਕੱਪੜਾ ਹੁੰਦਾ, ਜਿੱਦਾਂ ਗਾਂਹ ਹੋ ਕੇ ਨਾ ਤੁਸੀਂ ਪਾ ਸਕਦੇ ਜੇ ਹੈ ਨਾ, ਤੁਹਾਡੀਆਂ ਸਰਦੀਆਂ ਸੌਖੀਆਂ ਨਿਕਲ ਜਾਣਗੀਆਂ। ਮੈਂ ਇੱਥੇ ਇਹੋ ਕਹੂੰਗੀ ਕਿ ਮਤਲਬ ਜੇ ਤੁਸੀਂ ਕੋਈ ਵੀ ਚੀਜ਼ ਔਨਲਾਈਨ ਪਰਚੇਜ਼ ਕਰਦੇ ਜੇ ਬੱਚੇ ਵਾਸਤੇ ਖਾਸ ਕਰਕੇ, ਤਾਂ ਇੱਕ ਸਾਈਜ਼ ਜਿਹੜਾ ਉਹ ਆਪ ਹੀ ਲੈਣਾ ਚਾਹੀਦਾ, ਕਿਉਂਕਿ ਔਨਲਾਈਨ ਨਾ ਪਤਾ ਨਹੀਂ ਸਾਨੂੰ ਠੀਕ ਤਰ੍ਹਾਂ ਲੱਗਦਾ ਕਿ ਮਤਲਬ ਛੋ ਛੋਟਾ ਵਾ ਜਾਂ ਵੱਡਾ ਵਾ ਹੈ ਨਾ ਸਾਈਜ਼ ਦੇ ਅਕੋਰਡਿੰਗ। ਅਤੇ ਮੈਂ ਇਹ ਮੰਗਵਾਇਆ ਸੀ ਜਿਹੜਾ ਸੀ ਥ੍ਰੀ ਟੂ ਫੋਰ ਈਅਰ ਦਾ ਹੈ ਨਾ, ਅਤੇ ਫਿਰ ਇਹ ਐਡਾ ਕੁ ਆਇਆ ਵਾ ਜਿਹੜਾ ਕਿ ਮੇਰੇ ਸਰਦੀਆਂ ਚਲੋ ਲੰਘ ਜਾਣਗੀਆਂ ਹੈ ਨਾ। ਬੱਚਿਆਂ ਦੇ ਤਾਂ ਚਲੋ ਕੱਪੜੇ ਹਰ ਸਰਦੀਆਂ ਅਤੇ ਹਰ ਗਰਮੀਆਂ ਆਉਂਦੇ ਰਹਿੰਦੇ ਕੱਪੜੇ, ਅਤੇ ਇਹ ਆ ਕਿ ਆਪਣੀ ਸਰਦੀਆਂ ਸੌਖੀਆਂ ਨਿਕਲ ਜਾਣਗੀਆਂ, ਅਗਲੀਆਂ ਸਰਦੀਆਂ ਚਲੋ ਫਿਰ ਵੇਖੀ ਜਾਊਗੀ ਹੈ ਨਾ। ਬੱਚਿਆਂ ਦੇ ਕੱਪੜੇ ਤਾਂ ਜਮ੍ਹਾਂ ਹੁੰਦੇ ਰਹਿੰਦੇ ਆ।
ਮੈਂ ਇਸ ਵਾਰੀ ਸੋਚਿਆ ਸੀ ਕਿ ਮਤਲਬ ਨਾ ਪਹਿਲੇ ਬੱਚੇ ਦੇ ਮੇਰੇ ਬਹੁਤ ਜ਼ਿਆਦਾ ਕੱਪੜੇ ਹੀ ਉਹ ਇੱਦਾਂ ਦੇ ਇੱਦਾਂ ਪਏ ਹੋਏ ਆ, ਹੈ ਨਾ। ਇੱਕ ਇੱਕ ਦੋ ਦੋ ਵਾਰੀ ਬੱਚੇ ਨੂੰ ਪਾਉਣੇ ਹੁੰਦੇ, ਬਾਅਦ 'ਚ ਛੋਟੇ ਹੋ ਗਏ, ਹੈ ਨਾ, ਅਤੇ ਰੱਖ ਦਈਦੇ ਆ। ਅਤੇ ਫਿਰ ਮੈਂ ਸੋਚਿਆ ਸੀ, ਮੈਂ ਕਿਹਾ ਇਸ ਵਾਰੀ ਨਾ ਮੈਂ ਬਹੁਤ ਥੋੜ੍ਹੇ ਕੱਪੜੇ ਲੈਣੇ, ਬਟ ਥੋੜ੍ਹੇ ਥੋੜ੍ਹੇ ਕਰਕੇ ਵੀ ਨਾ ਬਹੁਤ ਕੱਪੜੇ ਹੋ ਜਾਂਦੇ ਆ, ਹੈ ਨਾ। ਫਿਰ ਸਾਂਭਣ ਨੂੰ ਜਗ੍ਹਾ ਨਹੀਂ ਹੁੰਦੀ ਹੈਗੀ, ਤੁਹਾਨੂੰ ਪਤਾ, ਹੈ ਨਾ, ਅਤੇ ਬਹੁਤ ਦਿੱਕਤ ਆਉਂਦੀ ਫਿਰ। ਅਤੇ ਇਹ ਬੈਗ ਵੀ ਮੈਂ ਮੰਗਵਾਏ ਸੀ, ਬੈਗ ਵੀ ਇਸੇ ਕਰਕੇ ਮੰਗਵਾਏ ਸੀ ਕਿ ਕੱਪੜੇ ਸਾਂਭਣ ਨੂੰ ਜਾਂ ਰੱਖਣ ਨੂੰ ਜਗ੍ਹਾ ਨਹੀਂ ਹੈਗੀ, ਹੈ ਨਾ, ਫਿਰ ਮੈਨੂੰ ਪੋਲੀਥੀਨ 'ਚ ਪਾਉਣੇ ਪੈਂਦੇ ਆ, ਇਸ ਕਰਕੇ ਮੈਂ ਬੈਗ ਜਿਹੜੇ ਮੰਗਵਾ ਲਏ ਸੀ। ਹੁਣ ਮੈਂ ਇੱਦਾਂ ਕਰੂੰਗੀ ਕਿ ਜਿੱਦਾਂ ਹੁਣ ਸਰਦੀਆਂ ਵਾਲੇ ਜਿਹੜੇ ਉਹ ਕੱਪੜੇ ਤਾਂ ਚਲੋ ਕੱਢ ਲੈਣੇ ਆ, ਜਿਹੜੇ ਗਰਮੀਆਂ ਵਾਲੇ ਰੱਖਣੇ ਆ ਉਹ ਗਰਮੀਆਂ ਵਾਲੇ ਫਿਰ ਇਹਦੇ ਵਿੱਚ ਪਾ ਕੇ ਨਾ ਫਿਰ ਮੈਂ ਰੱਖੂੰਗੀ, ਅਤੇ ਜਦੋਂ ਅੱਗੋਂ ਸਰਦੀਆਂ ਜਾਣਗੀਆਂ ਉਦੋਂ ਸਰਦੀਆਂ ਵਾਲੇ ਰੱਖ ਲਾਂਗੇ, ਹੈ ਨਾ। ਅਤੇ ਹੁਣ ਬੈਗ 'ਚ ਹੀ ਰੱਖੂੰਗੀ, ਜੇ ਬੈਗ ਥੁੜਨਗੇ, ਹੈ ਨਾ, ਚਾਰ ਮੈਂ ਮੰਗਵਾਏ, ਜੇ ਥੁੜਨਗੇ ਤਾਂ ਮੈਂ ਫਿਰ ਹੋਰ ਮੰਗਵਾ ਲਊਂਗੀ। ਅਤੇ ਇਹ ਮੈਨੂੰ ਇੰਨੇ ਡਿਸਕਾਊਂਟ 'ਚ ਪਏ ਸੀ, ਇੱਕ ਸੌ ਅਤੇ ਕੋਈ ਬਾਠਾਂ ਦਾ ਪਿਆ ਸੀ, ਕੋਈ ਇੱਕ ਸੌ ਬਵੰਜਾ ਦਾ ਪਿਆ ਸੀ, ਹੈ ਨਾ, ਇੱਦਾਂ ਹੀ ਪਏ ਸੀ, ਦੋ ਦੋ ਸੈੱਟ ਪਏ ਸੀ, ਇੱਕ ਸੌ ਬਾਹਠ ਦੇ ਮੈਨੂੰ ਦੋ ਮਿਲੇ ਸੀ ਮਤਲਬ ਮੀਸ਼ੋ ਤੋਂ, ਹੈ ਨਾ। ਤੁਸੀਂ ਪਰਚੇਜ ਕਰ ਸਕਦੇ, ਬੜੀ ਵਧੀਆ ਕੁਆਲਿਟੀ ਆ, ਹੈ ਨਾ। ਅਤੇ ਆਪਾਂ ਨੂੰ ਕਿਹੜੇ ਬਹੁਤੇ ਹੀ ਵਧੀਆ ਮਤਲਬ ਅਸੀਂ ਕਿਤੇ ਜਾਣਾ ਆਉਣਾ ਵਾ, ਇੱਦਾਂ ਪੈਕ ਕਰਕੇ ਰੱਖਣੇ ਆ, ਪਰ ਫਿਰ ਵੀ ਇਹਨਾਂ ਦੀ ਕੁਆਲਿਟੀ ਬੜੀ ਵਧੀਆ, ਜਿੱਪ ਦੀ ਕੁਆਲਿਟੀ ਬੜੀ ਵਧੀਆ ਸੀ, ਅਤੇ ਇਹ 'ਚ ਬੜਾ ਸਮਾਨ ਤੁਸੀਂ ਕੈਰੀ ਕਰ ਸਕਦੇ ਜੇ, ਹੈ ਨਾ। ਅਤੇ ਜੇ ਤੁਸੀਂ ਕੱਪੜਿਆਂ ਦੀ ਗੱਲ ਕਰੋ ਤਾਂ ਕੱਪੜੇ ਤਾਂ ਮੈਨੂੰ ਬਹੁਤ ਵਧੀਆ ਲੱਗਦੇ ਆ, ਹੈ ਨਾ। ਅਤੇ ਮੈਂ ਪਹਿਲਾਂ ਇੱਕ ਮੰਗਵਾਇਆ ਡਰਦੇ ਡਰਦੇ, ਪਰ ਫਿਰ ਮੈਨੂੰ ਚੰਗਾ ਲੱਗਾ, ਫਿਰ ਮੈਂ ਜਿਹੜੇ ਤਿੰਨ ਚਾਰ ਔਡਰ ਕੀਤੇ ਸੀ ਅਤੇ ਉਹ ਹੌਲੀ ਹੌਲੀ ਕਰਕੇ ਜਿਹੜਾ ਔਡਰ ਜਿਹੜਾ ਆਉਂਦਾ ਪਿਆ, ਜਿੱਦਾਂ ਹੌਲੀ ਹੌਲੀ ਕਰਕੇ ਆਉਣਗੇ ਉੱਦਾਂ ਮੈਂ ਤੁਹਾਨੂੰ ਜਿਹੜਾ ਉਹ ਦਿਖਾ ਦੂੰਗੀ, ਹੈ ਨਾ। ਇਹ ਵੀਡੀਓ ਦਾ ਬੜਾ ਚੋਚਲਾ ਜਿਹਾ ਹੋਇਆ ਕਿ ਮੰਨਾ ਦੁਬਾਰਾ ਫਿਰ ਅਪਲੋਡ ਕਰਨੀ ਪਈ, ਜਦੋਂ ਟਾਈਮ ਨਾਲ ਮੈਂ ਕਰ ਦਿੱਤੀ, ਉਹ ਤੋਂ ਬਾਅਦ ਫਿਰ ਡਿਲੀਟ ਕਰਕੇ ਫਿਰ ਮੈਨੂੰ ਅਪਲੋਡ ਹੁਣ ਕਰਨੀ ਪਈ ਆ। ਅਤੇ ਚਲੋ ਜੀ, ਇਹ ਸੀ ਪ੍ਰੋਡਕਟ ਆਪਣੇ, ਅਤੇ ਸ਼ਾਇਦ ਸ਼ਾਮਾਂ ਤੱਕ ਇੱਕ ਹੋਰ ਆ ਜੇ, ਹੈ ਨਾ, ਆਪਣਾ ਇਹਦਾ ਮੇਰੇ ਗੰਨੂ ਦਾ ਹੀ ਸੂਟ, ਅਤੇ ਉਹ ਵੀ ਮੈਂ ਤੁਹਾਨੂੰ ਵਿਖਾਊਂਗੀ ਜ਼ਰੂਰ। ਜੇ ਤੁਹਾਡਾ ਬੱਚਾ ਐਡਾ ਕੁ ਵਾ ਤਾਂ ਤੁਸੀਂ ਜਿਹੜਾ ਵਾ ਸੇਜ ਸਾਈਜ਼ ਜਿਹੜਾ ਅਪ ਕਰਕੇ ਮੰਗਵਾ ਸਕਦੇ ਜੇ, ਹੈ ਨਾ। ਇਹ ਸੂਟ ਦੀ ਕੀਮਤ ਮੈਂ ਦੱਸਦਾ, ਤਾਂ ਸੂਟ ਜਿਹੜਾ ਹੀ ਆਇਆ ਸੀ ਤਿੰਨ ਸੌ ਦੇ ਕਰੀਬ ਆਇਆ ਸੀ, ਹਾਂ, ਤਿੰਨ ਸੌ, ਢਾਈ ਸੌ, ਤਿੰਨ ਸੌ ਤੱਕ ਜਿਹੜਾ ਉਹ ਸੂਟ ਮਿਲ ਜਾਂਦੇ ਆ ਆਰਾਮ ਨਾਲ। ਮੈਂ ਤਾਂ ਇਹ ਨਾ ਮਤਲਬ ਸਾਡੇ ਜਿੱਦਾਂ ਮੈਰਿਜ ਵਗੈਰਾ ਆਉਣ ਵਾਲੀ, ਸਭ ਦੇ ਮੈਰਿਜ ਹੈ ਨਾ, ਜਿੱਦਾਂ ਵਿਆਹਾਂ ਦੇ ਸੀਜ਼ਨ ਵਗੈਰਾ ਆਉਣ ਵਾਲੇ, ਹੈ ਨਾ, ਅਤੇ ਵੈਸੇ ਵੀ ਬੱਚਿਆਂ ਦੇ ਕੱਪੜੇ ਜਿੰਨੇ ਹੋਣ ਨਾ ਉਨੇ ਥੋੜ੍ਹੇ ਹੁੰਦੇ ਆ, ਅਤੇ ਵਿਆਹ ਸ਼ਾਦੀਆਂ 'ਚ ਤਾਂ ਤੁਹਾਨੂੰ ਪਤਾ ਫਿਰ ਜ਼ਿਆਦਾ ਹੀ ਚਾਹੀਦੇ ਕੱਪੜੇ, ਅਤੇ ਇਸ ਕਰਕੇ ਨਾ ਮੈਂ ਮੈਂ ਕਿਹਾ ਚਲੋ ਹੌਲੀ ਹੌਲੀ ਲੈਣੇ ਸ਼ੁਰੂ ਕਰਦੇ ਹਾਂ, ਅਤੇ ਫਿਰ ਹੀ ਜਿਹੜੇ ਉਹ ਕੱਪੜੇ ਲਏ ਜਾਣੇ ਆ। ਇੱਦਾਂ ਮੈਂ ਚਾਣਚੱਕ ਹੀ ਕਹੂੰਗੀ ਅਤੇ ਚਾਣ ਇੱਦਾਂ ਨਹੀਂ ਲਏ ਜਾਣੇ ਨਾ, ਇਕੱਠੇ ਨਹੀਂ ਕੱਪੜੇ ਲਏ ਜਾਣੇ ਹੈਗੇ, ਬਣਦੇ ਨਹੀਂ ਆ। ਹੌਲੀ ਹੌਲੀ ਜਿਹੜੀ ਉਹ ਖਰੀਦਦਾਰੀ ਜਿਹੜੀ ਉਹ ਕਰਨੀ ਸ਼ੁਰੂ ਕਰ ਦਿੱਤੀ ਆ। ਅਤੇ ਇੱਥੇ ਮੈਨੂੰ ਖੁਦ ਨੂੰ ਨਹੀਂ ਪਤਾ ਕਿ ਮੈਂ ਕੀ ਕਹਿ ਰਹੀ ਹਾਂ ਨਾ, ਕਿਉਂਕਿ ਵਾਇਸ ਬਿਲਕੁਲ ਬਲੈਂਕ ਹੋ ਗਈ ਸੀ, ਕਿਉਂਕਿ ਨਾ ਜਿਹੜੇ ਮੈਂ ਹੈੱਡਫੋਨ ਆ ਲਾਇਆ ਨਾ, ਮਾਈਕ ਜਿਹੜਾ ਲਾਇਆ, ਇਹਦੇ ਵਿੱਚ ਜਾਂ ਕੋਈ ਦਿੱਕਤ ਆ ਗਈ ਹੈ, ਕੀ ਆ ਗਿਆ ਪਤਾ ਨਹੀਂ, ਅਤੇ ਉਹਦੇ ਕਰਕੇ ਨਾ ਹੋ ਗਿਆ ਆਵਾਜ਼ ਦਾ ਥੋੜ੍ਹਾ ਜਿਹਾ ਝੋਲ ਜਿਹਾ ਹੋ ਗਿਆ, ਨਹੀਂ ਤੇ ਇਹ ਬੜੀ ਵਧੀਆ ਸਪੀਕਰ ਜਿਹੜਾ ਮੇਰਾ ਮਾਈਕ ਵਾ, ਬੜੀ ਵਧੀਆ ਆਵਾਜ਼ ਕੈਰੀ ਕਰਦਾ ਵਾ। ਪਤਾ ਨਹੀਂ ਅੱਜ ਕੀ ਹੋ ਗਿਆ ਇਹਨੂੰ, ਹੈ ਨਾ। ਮੈਂ ਚੈੱਕ ਕੀਤੀ ਸੀ, ਬਾਅਦ ਸਟਾਰਟਿੰਗ ਵਾਲੀ ਮੈਂ ਚੈੱਕ ਕੀਤੀ, ਬਾਅਦ ਬਾਅਦ ਵਾਲੀ ਮੈਂ ਚੈੱਕ ਨਹੀਂ ਕੀਤੀ ਹੈਗੀ, ਇਸ ਕਰਕੇ।
ਇੱਥੇ ਹੈਗਾ ਆਪਣਾ ਰਾਤ ਦਾ ਟਾਈਮ, ਮਤਲਬ ਨਾ ਸਾਢੇ ਕੁ ਸੱਤ ਅੱਠ ਵਜੇ ਦਾ ਟਾਈਮ। ਆਪਾਂ ਡਿਨਰ ਵਗੈਰਾ ਕਰ ਲਿਆ ਸੀ ਤੇ ਚਾਦਰ ਜਿਹੜੀ ਸੀ ਉਹ ਸੁੱਕਣੇ ਪਾਈ ਸੀ। ਮੈਂ ਕਿਹਾ ਚੱਲ ਸੁੱਕ ਜਾਂਦੀ ਇੱਕ ਵਾਰੀ ਤੇ ਫਿਰ ਜਿਹੜਾ ਉਹ ਵਿਛਾਉਂਦੀ ਆ ਨਾ। ਬੱਚੇ ਦੇ ਨਾਲ ਇਹ ਹੁੰਦਾ ਕਿ ਜਿਹੜੇ ਜਿੰਨੇ ਵੀ ਕੱਪੜੇ ਵਿਛਾਏ ਉਹ ਸੁੱਕ ਜਾਣ ਇੱਕ ਵਾਰੀ ਤੇ ਫੇਰ ਆ ਨਾ। ਗੱਦੇ 'ਤੇ ਮੈਂ ਧੁੱਪ ਲਵਾਉਂਦੀ ਰਹਿੰਦੀ ਹਾਂ, ਭਾਵੇਂ ਬੱਚਾ ਉੱਪਰ ਸ਼ੂਸ਼ੂ ਪੋਟੀ ਨਹੀਂ ਵੀ ਕਰਦਾ ਹੈਗਾ ਹੈ ਨਾ, ਪਰ ਫਿਰ ਵੀ ਮੈਨੂੰ ਨਾ ਹੁੰਦਾ ਵਾ ਕਿ ਜਿਹੜਾ ਬਿਸਤਰਾ ਉਹ ਸਾਫ਼ ਸੁਥਰਾ ਹੀ ਹੋਵੇ ਹੈ ਨਾ, ਵਧੀਆ ਲੱਗਦਾ ਵਾ ਨਾ, ਵੇਖਣ ਨੂੰ ਵੀ ਵਧੀਆ ਲੱਗਦਾ ਵਾ। ਅਤੇ ਫਿਰ ਮੈਂ ਧੁੱਪ ਧਾਪ ਲਵਾਉਂਦੀ ਰਹਿੰਦੀ ਹਾਂ, ਲਵਾ ਕੇ ਅਤੇ ਜਿਹੜਾ ਉਹ ਫਿਰ ਬਿਸਤਰਾ ਵੀ ਸਹੀ ਰਹਿੰਦਾ ਹੈ ਨਾ। ਇਕੱਲਾ ਬੱਚੇ ਨੇ ਹੀ ਨਹੀਂ ਸੌਣਾ ਹੁੰਦਾ, ਆਪਾਂ ਵੀ ਸੌਣਾ, ਮੇਰੇ ਦੂਜੇ ਬੇਟੇ ਨੇ ਵੀ ਸੌਣਾ ਹੁੰਦਾ ਨਾ, ਇਸ ਕਰਕੇ ਜਿਹੜਾ।
ਲੋ ਜੀ, ਇਸ ਵੇਲੇ ਆ ਗਿਆ ਪਾਰਸਲ। ਮੈਂ ਹੁਣ ਇਹਦੀ ਚਾਦਰ ਵਿਛਾਈ ਆ ਤੇ ਰਾਤ ਨੂੰ ਮੈਂ ਕਿਹਾ ਚੱਲ ਮੈਂ ਸੈੱਟ ਕਰ ਲੈਣੀ ਇੱਕ ਵਾਰੀ ਹਨਾ ਚਾਦਰ ਵਿਛਾਉਣ ਵਾਲੀ। ਆ ਵੇਖੋ, ਪਾਰਸਲ ਆ ਗਿਆ। ਇੰਨੇ ਕੁ ਚਿਰ ਨੂੰ ਨਾ ਬਾਹਰ ਭਾਈ ਆਇਆ ਸੀ ਪਾਰਸਲ ਵਾਲਾ। ਤੁਹਾਨੂੰ ਮੈਂ ਕਿਹਾ ਸੀ ਨਾ ਇੱਕ ਪਾਰਸਲ ਨਹੀਂ, ਕੁਛ ਇਹੀ ਵੀਡੀਓ 'ਚ ਕਿਹਾ ਸੀ। ਦੂਜੇ ਤੇ ਤਾਂ ਮੈਂ ਤੁਹਾਨੂੰ ਵਿਖਾ ਤੇ ਮੈਂ ਪਾਰਸਲ ਇਹ ਰਹਿ ਗਿਆ। ਇਹ ਜੋ ਹੁਣੇ ਰਿਸੀਵ ਹੋਇਆ, ਇਹਦਾ ਕਲਰ ਮੈਨੂੰ ਬੜਾ ਵਧੀਆ ਲੱਗਾ ਹੈ ਨਾ, ਗ੍ਰੇ ਜਿਹਾ ਕਲਰ, ਅਲੱਗ ਅਲੱਗ ਪੈਕ ਕੀਤੇ ਹੋਏ। ਇਹ ਹੈਗੀ ਇਹਦੀ ਪਜਾਮੀ, ਸਟ੍ਰੈਚੇਬਲ ਜਿਹਾ, ਮਤਲਬ ਇਦਾਂ ਲੱਗਦਾ ਜਿੱਦਾਂ ਸਰਦੀਆਂ ਵਾਲਾ ਨੀ ਸਟੱਫ ਹੁੰਦਾ, ਉਹ ਵਾਲਾ ਸਟੱਫ ਆ। ਤੇ ਇਹ ਹੈਗੀ ਇਹਦੀ ਜਰਸੀ ਉੱਪਰ ਵਾਲੀ। ਇਹਦਾ ਗੋਲ ਗੋਲ ਜਿਹੇ ਬਣੇ ਨਾ ਚੱਕਰ ਜੇ, ਵਧੀਆ ਲੱਗਣ। ਪਰ ਮੈਨੇ ਥੋੜਾ ਹਾਂ ਥੋੜੀ ਠੰਡ ਚ ਪਾਉਣ ਵਾਲਾ ਵਾ। ਆਹ ਵੇਖੋ ਨਾ, ਵਧੀਆ ਲੱਗਦੇ ਨਾ ਇਦਾਂ ਦੇ ਛੋਟੇ ਛੋਟੇ ਜਿਹੇ, ਮੈਨੂੰ ਬੜੇ ਕਿਊਟ ਲੱਗਦੇ। ਤਦ ਹੀ ਮੈਂ ਨਾ ਜਦੋਂ ਵੇਖਦੀ ਨਾ, ਮੇਰੇ ਸਾਹਮਣੇ ਆ ਜਾਂਦੇ, ਫਿਰ ਮੇਰਾ ਦਿਲ ਕਰਦਾ ਇਹ ਵੀ ਮੰਗਾ ਲਾਂ, ਇਹ ਵੀ ਮੰਗਾ ਲਾਂ ਹਨਾ। ਚਲੋ ਜੀ, ਗੰਨੂ ਦੀ ਹੋ ਗਈ ਸ਼ਾਪਿੰਗ ਆਪਣੇ ਦੀ, ਬਸ ਹੁਣ ਨਮਿਸ਼ ਰਹਿ ਗਿਆ, ਨਮਿਸ਼ ਦੀ ਕਰਾਂਗੇ। ਤੇ ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤਾਂ ਵੀਡੀਓ ਲਾਈਕ ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਕਰਦਿਆ ਕਰੋ ਸਬਸਕ੍ਰਾਈਬ। ਨਮਿਸ਼ ਕਰ ਰਿਹਾ ਕੰਮ ਆਪਣਾ ਸਕੂਲ ਦਾ ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।